ਕਿਉਂਕਿ ਤਿੰਨ ਬੱਸਾਂ ਨਿਕਲ ਗਈਆਂ, ਕਿਸੇ ਨੇ ਬੱਸ ਨਹੀਂ ਰੋਕੀ ਜੀ ਆ। ਤੇ ਉਹਨੇ ਵੀਡੀਓ ਦੇ ਵਿੱਚ ਵੀ ਰਿਕਾਰਡ ਹੋ ਗਿਆ, ਵੀਡੀਓ ਪਈ ਰਹੂਗੀ ਜੇ ਮੰਨ ਕੇ ਚੱਲੋ। ਤੇ 3 ਘੰਟੇ ਆਪਾਂ ਬੱਸ ਦੇ ਵਿੱਚ ਨਾ ਖੜ੍ਹ ਕੇ ਹੀ ਗਏ ਆ, ਉਧਰ ਲੱਤਾਂ ਦੁਖਣ ਲੱਗ ਗਈਆਂ। ਫਿਰ ਉਸ ਤੋਂ ਬਾਅਦ ਯੂਨੀਵਰਸਿਟੀ ਟਾਈਮ ਲੱਗਾ। ਹਾਫ ਖੀਰਾ ਲਿਆ ਵਾ ਤੇ ਥੋੜ੍ਹੀ ਜਿਹੀ ਆਪਾਂ ਗਾਜਰ ਲਈ ਆ ਹਾਫ। 21-22 ਘੰਟੇ ਦੇ ਕਰੀਬ ਯਾਨੀ ਕਿ ਹੋ ਚੱਲੇ ਆਪਾਂ ਨੂੰ, ਆਪਾਂ ਕੁਛ ਨਹੀਂ ਖਾਧਾ, 21-22 ਘੰਟੇ ਆਪਾਂ ਨੂੰ ਹੋ ਗਏ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਮੇਨ ਗੇਟ ਆ ਜੀ, ਇੱਥੋਂ ਆਪਾਂ ਇੱਧਰ ਨੂੰ ਆਪਾਂ ਐਂਟਰ ਕਰ ਜਾਣਾ ਅੰਦਰ। ਇਹ ਦਾਲ ਆ ਜੀ, ਇਹ ਬਿਨਾਂ ਤੜਕੇ ਤੋਂ ਬਣਾਈ ਆ, ਇਹਦੇ ਵਿੱਚ ਕੋਈ ਤੇਲ ਤੂਲ ਕਿਸੇ ਤਰ੍ਹਾਂ ਦਾ ਨਾ। ਸੋ ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਜਿਵੇਂ ਮੈਂ ਤੁਹਾਨੂੰ ਰਾਤ ਆਪਣੇ ਬਲੌਗ ਦੇ ਵਿੱਚ ਦੱਸਿਆ ਸੀਗਾ ਵੀ ਮੈਂ ਸਵੇਰੇ ਪਟਿਆਲੇ ਜਾਣਾ, ਮੈਨੂੰ ਪੰਜਾਬੀ ਯੂਨੀਵਰਸਿਟੀ ਪਟਿਆਲੇ ਬਹੁਤ ਜ਼ਰੂਰੀ ਕੰਮ ਆ। ਸੋ ਇਸ ਕਰਕੇ ਮੈਂ ਨਾ ਅੱਜ ਸਵੇਰੇ ਤੜਕੇ 4:40-45 ਮਿੰਟ 'ਤੇ ਮੈਂ ਉੱਠ ਗਿਆ ਸੀਗਾ ਤੇ ਹੁਣ ਮੈਂ ਜਾਣਾ ਵਾ ਪੰਜਾਬੀ ਯੂਨੀਵਰਸਿਟੀ ਪਟਿਆਲੇ। ਪਟਿਆਲੇ ਚੱਲਿਆ ਮੈਂ ਹੁਣ। 5:50 'ਤੇ ਨਾ PRTC ਬੱਸ ਆਉਂਦੀ ਆ, ਉਹ ਬਿਲਕੁਲ ਸਹੀ ਟਾਈਮ 'ਤੇ, ਰਾਈਟ ਟਾਈਮ 'ਤੇ ਨਾ 9 ਕੁ ਵਜੇ, 8:30 9 ਵਜੇ ਪੂਰੇ ਪਟਿਆਲੇ ਲਾ ਦਿੰਦੀ ਆ। ਤੇ ਹੁਣ ਮੈਂ PRTC ਬੱਸ ਫੜਨੀ ਆ, ਇਸ ਕਰਕੇ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਛੇਤੀ ਛੇਤੀ ਆਇਆ। ਲੱਗਦਾ ਮੈਨੂੰ ਸ਼ਾਇਦ ਉਹ ਪਿੱਛੇ PRTC ਬੱਸ ਆ ਰਹੀ ਆ। ਤੇ ਹੁਣ ਆਪਾਂ ਬੱਸ ਦੇ ਵਿੱਚ ਚੜ੍ਹ ਜਾਣਾ ਤੇ ਆਪਾਂ 8:30 8:45 ਵਜੇ ਆਪਾਂ ਪੂਰੇ ਪਟਿਆਲੇ ਪਹੁੰਚ ਜਾਣਾ ਵਾ। ਸੋ ਮੈਨੂੰ ਉੱਥੇ ਇੱਕ ਦੋ ਕੰਮ ਆ ਤੇ ਮੈਂ ਆਪਣੇ ਕੰਮ ਖਤਮ ਕਰਕੇ ਨਾਲ ਦੀ ਨਾਲ ਮੈਂ ਕੋਸ਼ਿਸ਼ ਕਰਨੀ ਵੀ ਛੇਤੀ ਵਾਪਸ ਆ ਜਾ, ਕਿਉਂਕਿ ਮੈਂ ਕੱਲ੍ਹ ਸ਼ਾਮੀ ਵੀ ਨਹੀਂ ਪ੍ਰੈਕਟਿਸ ਹੋਈ, ਸਵੇਰੇ ਵੀ ਨਹੀਂ ਪ੍ਰੈਕਟਿਸ ਹੋਈ ਤੇ ਹੁਣ ਮੈਂ ਅੱਜ ਸ਼ਾਮੀ ਮੈਂ ਪ੍ਰੈਕਟਿਸ ਕਰਨੀ ਹੀ ਕਰਨੀ ਆ। ਸੋ ਆ ਰਾਮਾ ਮੰਡੀ ਆਪਾਂ ਪਹੁੰਚ ਗਏ ਆ। ਇੱਥੇ ਰਾਮਾ ਮੰਡੀ ਚੌਂਕ ਦੇ ਵਿੱਚ ਇੱਥੇ ਆਪਾਂ ਨੂੰ 5:50 ਵਾਲੀ ਬੱਸ ਮਿਲਣੀ ਆ। 3-4 ਮਿੰਟ ਰਹਿ ਗਏ ਆ, 5:47 ਕੁ ਮਿੰਟ ਹੋ ਗਏ ਆ ਤੇ 5:50 52 ਤੇ ਬੱਸ ਉਹ ਜਿਹੜੀ ਹੁੰਦੀ ਰਾਮਾ ਮੰਡੀ ਆ ਜਾਂਦੀ ਆ PRTC, ਉਹ ਸਿੱਧੀ ਪਟਿਆਲੇ ਜਾਂਦੀ ਆ। ਪਿਛਲੀ ਵਾਰ ਜਦੋਂ ਗਿਆ ਸੀਗਾ ਮੈਂ, ਉਦੋਂ ਬਹੁਤ ਜ਼ਿਆਦਾ ਰਸ਼ ਸੀਗਾ, ਸਾਰੀਆਂ ਜਨਾਨੀਆਂ ਬੈਠੀਆਂ ਸੀਗੀਆਂ। ਪਰ ਹੁਣ ਦੇਖਦੇ ਹਾਂ ਅੱਜ ਬੱਸ ਦੇ ਵਿੱਚ ਕਿੰਨਾ ਕੁ ਰਸ਼ ਆ। ਆਪਣਾ ਇਸ ਹਫ਼ਤੇ 2 ਵਾਰੀ ਗੇੜਾ ਲੱਗ ਗਿਆ ਪਟਿਆਲੇ ਤੇ ਦੇਖਦੇ ਹਾਂ ਜੀ ਕਿੰਨਾ ਕੁ ਰਸ਼ ਆ, ਸੀਟ ਮਿਲਦੀ ਹੈ ਕਿ ਨਹੀਂ ਮਿਲਦੀ ਹੈਗੀ। ਇੱਥੇ ਬੱਸ ਆ ਕੇ ਰੁਕਣੀ ਆ। ਲਓ ਜੀ, 5:54 55 ਮਿੰਟ ਹੋ ਗਏ ਆ ਤੇ ਜਿਹੜੀ PRTC ਬੱਸ ਆ ਉਹ ਵੀ ਆ ਗਈ ਆ ਉਹ। ਤੇ ਬਸ ਆਪਾਂ ਹੁਣ ਉਹ ਬੱਸ ਫੜ ਲੈਣੀ ਆ, ਬੱਸ ਦੇ ਵਿੱਚ ਬਹਿ ਜਾਣਾ। ਬਸ ਇਹ ਆ ਵੀ ਯਾਰ ਬੱਸ ਦੇ ਵਿੱਚ ਨਾ ਰਸ਼ ਨਾ ਹੋਵੇ ਯਾਰ, ਜਨਾਨੀਆਂ ਬਹੁਤ ਬੈਠੀਆਂ ਹੁੰਦੀਆਂ PRTC ਬੱਸ ਦੇ ਵਿੱਚ। ਪਟਿਆਲੇ ਤੱਕ ਯਾਰ ਸੀਟ ਹੀ ਨਹੀਂ ਮਿਲਦੀ ਹੈਗੀ, ਬਹੁਤ ਔਖਾ ਹੋ ਜਾਂਦਾ, ਖੜ੍ਹ ਕੇ ਜਾਣਾ ਪੈਂਦਾ ਵਾ। ਸੋ ਦੇਖਦੇ ਆ ਹੁਣ ਜੋ ਵੀ ਅੱਗੇ ਇਹ ਕੀ ਹੁੰਦਾ ਬੱਸ ਦੇ ਵਿੱਚ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਪਡੇਟ ਹੋਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਹਾਂਗਾ ਜੀ। ਲੈ ਵੀ ਮਿੱਤਰੋ, ਆਪਣੀ PRTC ਬੱਸ ਆ ਜਿਹੜੀ ਪਟਿਆਲੇ ਵਾਲੀ, ਉਹ ਆ ਗਈ ਆ। ਉਹ ਬੱਸ ਦੇ ਵਿੱਚ ਬਹਿਣਾ ਵਾ PRTC, ਇਹ ਪਟਿਆਲੇ ਜਾਊਗੀ ਸਿੱਧੀ ਇਹ ਬੱਸ ਆ ਜਿਹੜੀ ਹੈ ਨਾ। ਇਹ ਬੱਸ ਆਈ ਆ ਪਟਿਆਲੇ, ਇਹ ਪਟਿਆਲੇ ਜਾਊਗੀ ਤੇ ਆਪਾਂ ਇਹਨੂੰ ਰੋਕ ਲਿਆ, ਹੁਣ ਹੱਥ ਦੇਤਾ ਬੱਸ ਨੂੰ ਤੇ ਇਹ ਬੱਸ ਦੇ ਵਿੱਚ ਜਾਣਾ ਆਪਾਂ। ਫੁੱਲ ਪਈ ਯਾਰ ਬੱਸ, ਪਿੱਛੇ ਹੀ ਭਰੀ ਪਈ ਆ, ਰੁਕੀ ਨਹੀਂ ਹੈਗੀ ਬੱਸ, ਫੁੱਲ ਪਈ ਬੱਸ। ਆਹ ਬੱਸ 'ਚ ਜਾਣਾ ਸੀ, ਬੱਸ ਨਿਕਲ ਗਈ, ਤੁਸੀਂ ਦੇਖ ਸਕਦੇ ਹੋ ਉਹ ਅੱਗੇ।
ਤੇ ਬੱਸ ਫੁੱਲ ਹੀ ਬਹੁਤ ਜ਼ਿਆਦਾ ਸੀਗੀ। ਹੁਣ ਮੈਨੂੰ ਲੱਗਦਾ ਜਿਹੜੀ 6:10 15 ਤੇ ਹੁੰਦੀ, ਉਹਦੇ ਤੇ ਜਾਣਾ ਪੈਣਾ ਵਾ। ਜਿਹੜੀ ਬੱਸ ਦੇ ਵਿੱਚ ਯਾਰ ਆਪਾਂ ਜਾਣਾ ਸੀਗਾ ਨਾ, ਉਹ ਬੱਸ ਫੁੱਲ ਹੀ ਬਹੁਤ ਪਈ ਸੀ, ਉਹਨੇ ਬੱਸ ਰੋਕੀ ਨਹੀਂ ਹੈਗੀ, ਪਿੱਛੋਂ ਹੀ ਭਰੀ ਹੋਈ ਆਈ। ਦੇਖ ਲਓ ਤੁਸੀਂ ਹਾਲ ਦੇਖ ਲਓ, ਸਵੇਰ ਦੇ ਦੇਖ ਲਓ 5, 5:30, 6 ਵਜੇ ਆ ਸਵੇਰ ਦੇ, ਤੇ ਸਾਰੀ ਬੱਸ ਦੇਖ ਲਓ ਯਾਰ ਜਨਾਨੀਆਂ ਨਾਲ ਭਰੀ ਹੁੰਦੀ ਆ ਹਨਾ। ਉਹ ਪਿੱਛੋਂ ਹੀ ਫੁੱਲ ਆਈ, ਤੁਸੀਂ ਦੇਖੀ ਹੋਣੀ ਹਨਾ, ਪਿੱਛੋਂ ਹੀ ਭਰ ਕੇ ਆਈ ਆ। ਉਹਨੇ ਬੱਸ ਰੋਕੀ ਨਹੀਂ ਹੈਗੀ, ਕਿਉਂਕਿ ਯਾਰ ਬੈਠਣ ਵਾਸਤੇ ਜਗ੍ਹਾ ਹੀ ਨਹੀਂ ਹੈਗੀ ਸੀਗੀ। ਜੇ ਰੋਕ ਵੀ ਲੈਂਦਾ ਤਾਂ ਕਿੱਥੇ ਬਹਿੰਦੇ। ਹੁਣ ਦੇਖਦੇ ਹਾਂ ਬੱਸ ਆਈ ਆ, ਇਹ ਕਿੱਥੇ ਜਾਂਦੀ ਆ। ਚੰਡੀਗੜ੍ਹ ਨੂੰ ਜ਼ਿਆਦਾ ਆ ਰਹੀ ਆ ਨੇ, ਚੰਡੀਗੜ੍ਹ ਨੂੰ ਆ ਰਹੀ ਆ ਜਾਂ ਫਿਰ ਨਵਾਂ ਸ਼ਹਿਰ ਰੋਪੜ ਹੋ ਗਿਆ, ਉੱਥੇ ਜ਼ਿਆਦਾ ਆ ਰਹੀ ਆ। ਆਪਾਂ ਜਾਣਾ ਪਟਿਆਲੇ, ਜੇ ਆਪਾਂ ਨੂੰ ਪਟਿਆਲੇ ਦੀ ਮਿਲ ਜੇ ਡਾਇਰੈਕਟ ਸਭ ਤੋਂ ਵਧੀਆ, ਨਹੀਂ ਤਾਂ ਫਿਰ ਆਪਾਂ ਨੂੰ ਦਿੱਲੀ ਦੀ ਕੋਈ ਬੱਸ ਮਿਲ ਜੇ, ਉਹ ਸਰਹੰਦ ਆਪਾਂ ਨੂੰ ਨਾ 2-2.5 ਘੰਟੇ 'ਚ ਲਾ ਦੇਗੀ ਜਲੰਧਰ ਤੋਂ। ਜੇ ਦਿੱਲੀ ਵਾਲੀ ਮਿਲ ਗਈ, ਦਿੱਲੀ ਵਾਲੀ ਮਿਲ ਗਈ ਤਾਂ ਸਭ ਤੋਂ ਬੈਸਟ ਆ। ਹੁਣ ਮੇਰੇ ਖਿਆਲ 'ਚ ਯਾਰ ਆਪਾਂ ਨੂੰ ਅੱਧਾ ਪੌਣਾ ਘੰਟਾ ਵੇਟ ਕਰਨੀ ਪੈਣੀ ਆ, ਕਿਉਂਕਿ 6, 6:30 ਵਜੇ ਬੱਸ ਆਊਗੀ, 6:20 ਕਿਤੇ ਹੁੰਦੀ ਹੁੰਦੀ ਮੇਰੇ ਖਿਆਲ 'ਚ ਇੱਕ ਬੱਸ। ਜੇ ਉਹ ਬੱਸ ਮਿਲ ਗਈ ਫਿਰ ਆਪਾਂ ਉਹਦੇ 'ਚ ਬਹਿ ਕੇ ਫਿਰ ਪਟਿਆਲੇ ਜਾਵਾਂਗੇ। ਉਹ ਵੀ ਦੇਖੋ ਫੁੱਲ ਨਾ ਹੋਵੇ, ਜੇ ਉਹ ਵੀ ਫੁੱਲ ਹੋਈ ਤਾਂ ਉਹਦੇ 'ਚ ਵੀ ਆਪਾਂ ਨੂੰ ਫਿਰ ਸੀਟ ਨਹੀਂ ਮਿਲਣੀ ਹੈਗੀ ਨਾ, ਉਹਨੇ ਰੋਕਣੀ ਨਹੀਂ ਸੀਟ ਦਾ ਕੋਈ ਚੱਕਰ ਨਹੀਂ, ਖੜ੍ਹ ਕੇ ਵੀ ਚੱਲ ਜਾਂਗੇ। ਐਂ ਆ ਵੀ ਬੱਸ ਰੋਕੇ ਤਾਂ ਸਹੀ, ਪਤਾ ਨਹੀਂ ਬੱਸ ਰੋਕੂਗਾ ਕਿ ਨਹੀਂ ਰੋਕਦਾ। ਦੇਖਦੇ ਹਾਂ, ਹੁਣ ਬੱਸ ਦੀ ਵੇਟ ਕਰਨੀ ਪੈਣੀ ਆ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਈ ਤੁਹਾਨੂੰ ਮੈਂ ਦੱਸਦਾ ਰਹੂੰਗਾ। ਦੇਖਦੇ ਹਾਂ ਹੁਣ ਸਾਨੂੰ ਕਦੋਂ ਬੱਸ ਮਿਲਦੀ ਹੈ। ਦੋ ਬੱਸਾਂ ਪਟਿਆਲੇ ਦੀਆਂ ਲੰਘ ਗਈਆਂ, ਦੋਨੇ ਨਹੀਂ ਰੁਕੀਆਂ ਹੈਗੀਆਂ। ਉਹਨਾਂ ਦੇ ਭੀੜ ਬਹੁਤ ਜ਼ਿਆਦਾ ਸੀ, ਫੁੱਲ ਪਈ ਸੀ ਬੱਸ, ਸੋ ਇਸ ਕਰਕੇ ਉਹਨੇ ਬੱਸ ਰੋਕੀ ਨਹੀਂ ਹੈਗੀ। ਹੁਣ ਲੱਗਦਾ ਕਿ ਦਿੱਲੀ ਦੀ ਬੱਸ ਆਉਂਦੀ ਪਈ ਆ ਸ਼ਾਇਦ। ਜੇ ਉਹ ਦਿੱਲੀ ਦੀ ਬੱਸ ਰੁਕ ਗਈ, ਆਪਾਂ ਦਿੱਲੀ ਦੀ ਬੱਸ 'ਚ ਬਹਿ ਜਾਣਾ, ਬੈਠ ਕੇ ਆਪਾਂ ਸਰਹੰਦ ਉਤਰ ਜਾਂਗੇ। ਦੇਖਦੇ ਹਾਂ ਦਿੱਲੀ ਵਾਲਾ ਵੀ ਰੋਕਦਾ ਕਿ ਨਹੀਂ ਰੋਕਦਾ, ਲੱਗਦਾ ਤਾਂ ਹੈਗੀ ਆ ਦਿੱਲੀ ਵਾਲੀ ਪੰਜਾਬ ਰੋਡਵੇਜ਼। ਇਹ ਬੱਸ ਵੀ ਚੰਡੀਗੜ੍ਹ ਦੀ ਨਿਕਲੀ, ਚੰਡੀਗੜ੍ਹ ਨੂੰ ਬਹੁਤ ਸਰਵਿਸ ਆ, ਮੈਨੂੰ ਲੱਗਾ ਕਿ ਦਿੱਲੀ ਦੀ ਬੱਸ ਆ, ਪਰ ਚੰਡੀਗੜ੍ਹ ਨੂੰ ਨਿਕਲੀ। ਹੁਣ ਆਪਾਂ ਵੇਟ ਕਰਦੇ, ਜੇ ਪਟਿਆਲੇ ਦੀ ਮਿਲ ਗਈ ਤਾਂ ਵੀ ਠੀਕ ਆ, ਨਹੀਂ ਤਾਂ ਫਿਰ ਦਿੱਲੀ ਦੀ ਮਿਲ ਗਈ ਤਾਂ ਵੀ ਠੀਕ ਆ। ਫਿਰ ਦੋਵਾਂ 'ਚੋਂ ਬੱਸ ਲੈਣ ਦਾ ਇੱਕ ਫਾਇਦਾ ਵਾ, ਦਿੱਲੀ ਦੀ ਹੋਵੇ ਜਾਂ ਪਟਿਆਲੇ ਦੀ। ਪਟਿਆਲੇ ਵਾਲੀ 'ਚ ਤਾਂ ਰਸ਼ ਹੀ ਬਹੁਤ ਆ, ਦੋ ਬੱਸਾਂ ਲੰਘੀਆਂ ਨੇ, ਦੋਨੇ ਬੱਸਾਂ ਹੀ ਨਹੀਂ ਉਹਨੇ ਰੋਕੀਆਂ ਹੈਗੀਆਂ, ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਸੀਗਾ। ਸੋ ਆਪਾਂ ਨੂੰ ਜਲੰਧਰ ਤੋਂ ਬੱਸ ਮਿਲ ਗਈ, ਆਪਾਂ ਬੈਠ ਗਏ ਹਾਂ। ਤੁਸੀਂ ਦੇਖ ਲਓ ਕਿੰਨਾ ਰਸ਼ ਵਾ ਨਾ, ਬੱਸ ਵੀ ਯਾਰ ਜਨਾਨੀਆਂ ਨਾਲ ਭਰੀ ਪਈ ਆ, ਬੰਦੇ ਆ ਥੋੜ੍ਹੇ ਜਿਹੇ ਪੰਜ ਸੱਤ। ਤੇ ਉਸ ਤੋਂ ਬਾਅਦ ਆਹ ਦੇਖ ਲਓ ਕਿੰਨਾ ਰਸ਼ ਆ ਬੱਸ ਦੇ ਵਿੱਚ, ਬਹੁਤ ਜ਼ਿਆਦਾ ਰਸ਼ ਆ। ਜਲੰਧਰ ਤੋਂ ਹੀ ਆਪਾਂ ਬੈਠੇ ਹੋਏ ਜਾ ਰਹੇ ਹਾਂ, ਪੂਰਾ ਰਸ਼ ਆ। ਬਸ ਆਪਾਂ ਹੁਣ ਪਟਿਆਲੇ ਪਹੁੰਚਣ ਵਾਲੇ ਹਾਂ। ਜਲੰਧਰ ਤੋਂ ਆਪਾਂ ਖੜ੍ਹੇ ਹੀ ਆਏ ਹਾਂ। ਲਓ ਜੀ, ਆਪਾਂ ਹੁਣ ਪਟਿਆਲੇ ਪਹੁੰਚ ਗਏ ਹਾਂ ਬਾਈਪਾਸ ਤੇ, ਇੱਥੇ ਆਪਾਂ ਉਤਰ ਜਾਣਾ। ਹਾਂਜੀ ਦੋਸਤੋ, ਆਪਾਂ ਪਟਿਆਲੇ ਪਹੁੰਚ ਗਏ ਹਾਂ ਤੇ ਆਹ ਬੱਸ ਦੇ ਵਿੱਚ ਆਏ ਹਾਂ ਆਪਾਂ। ਬੱਸ ਦੇ ਵਿੱਚ ਯਾਰ ਭੀੜ ਬਹੁਤ ਜ਼ਿਆਦਾ ਸੀਗੀ, ਬਹੁਤ ਬੁਰਾ ਹਾਲ ਹੋਇਆ ਨਾ ਉੱਥੋਂ। ਦੋਸਤੋ, ਆਪਾਂ ਪਟਿਆਲੇ ਪਹੁੰਚ ਗਏ ਹਾਂ ਜੀ। ਮੈਂ ਪਟਿਆਲੇ ਬਾਈਪਾਸ ਉਤਰ ਗਿਆ ਤੇ ਜਲੰਧਰੋਂ ਮੈਂ ਤੁਰਿਆ ਸੀ ਯਾਰ, ਮੇਰੇ ਖਿਆਲ 'ਚ 7 ਹੀ ਵੱਜ ਗਏ ਸੀਗੇ ਯਾਰ। ਬੱਸ ਬਹੁਤ ਲੇਟ ਮਿਲੀ, ਕਿਉਂਕਿ ਬੱਸ ਮਿਲ ਤਾਂ ਗਈ ਸੀ 6, ਜਿਹੜੀ 5:50 ਤੇ ਚੱਲਦੀ ਉਹ ਵੀ ਮਿਲ ਗਈ ਸੀ, 6:10 ਤੇ ਵੀ ਮਿਲ ਗਈ, 6:20 ਤੇ ਵੀ, ਕਿਉਂਕਿ ਤਿੰਨ ਬੱਸਾਂ ਨਿਕਲ ਗਈਆਂ, ਕਿਸੇ ਨੇ ਬੱਸ ਨਹੀਂ ਰੋਕੀ ਗੀ, ਕਿਉਂਕਿ ਬੱਸ ਦੇ ਵਿੱਚ ਨਾ ਰਸ਼ ਬਹੁਤ ਜ਼ਿਆਦਾ ਸੀਗਾ, ਬੱਸਾਂ ਭਰੀਆਂ ਭਰੀਆਂ ਹੋਈਆਂ ਸੀਗੀਆਂ ਪੂਰੀਆਂ ਵੀ, ਤਾਂ ਕਰਕੇ ਉਹਨਾਂ ਨੇ ਮਤਲਬ ਵੀ ਆਪਣੀ ਬੱਸ ਰੋਕੀ ਨਹੀਂ ਹੈਗੀ। ਰਸ਼ ਬਹੁਤ ਜ਼ਿਆਦਾ ਸੀ, ਕਿਉਂਕਿ ਪਤਾ ਕੀ ਗੱਲ ਆ, ਕੱਲ੍ਹ ਸੀਗਾ ਵੀਰਵਾਰ, ਅੱਜ ਸ਼ੁੱਕਰਵਾਰ ਆ। ਵੀਰਵਾਰ ਨਾ ਰਾਤ ਨੂੰ ਉੱਥੇ ਖਾਂਬੜੇ, ਜਲੰਧਰ ਸ਼ਹਿਰ ਕੋਲ ਨਾ ਇੱਕ ਛੋਟਾ ਜਿਹਾ ਕਸਬਾ ਵਾ ਖਾਂਬੜਾ, ਤੇ ਉੱਥੇ ਬਹੁਤ ਵੱਡੀ ਚਰਚ ਆ ਤੇ ਲੋਕ ਉੱਥੇ ਜਾਂਦੇ ਨੇ। ਉੱਥੇ ਰਾਤ ਨੂੰ ਬਹੁਤ ਵੱਡਾ ਫੰਕਸ਼ਨ ਹੁੰਦਾ ਵਾ ਉੱਥੇ, ਹੈ ਨਾ। ਤੇ ਤਾਂ ਕਰਕੇ ਲੋਕ ਦੂਰ ਦੂਰ ਤੋਂ ਜਾਂਦੇ ਨੇ ਪੰਜਾਬ ਦੇ, ਮਤਲਬ ਹਰ ਇੱਕ ਮਤਲਬ ਡਿਸਟ੍ਰਿਕਟ ਦੇ ਵਿੱਚੋਂ। ਤੇ ਫਿਰ ਉਹ ਲੋਕੀ ਸਵੇਰੇ ਜਦੋਂ ਵਾਪਸ ਆਉਂਦੇ ਆ ਨਾ ਫੰਕਸ਼ਨ ਦੇ ਵਿੱਚੋਂ, ਤੇ ਉਹ ਲੋਕ ਇੱਦਾਂ ਬੱਸਾਂ ਦੇ ਵਿੱਚ ਬੈਠ ਕੇ ਆਉਂਦੇ, ਤਾਂ ਕਰਕੇ ਯਾਰ ਬੱਸ ਦੇ ਵਿੱਚ ਬਹੁਤ ਜ਼ਿਆਦਾ ਰਸ਼ ਸੀਗਾ ਤੇ ਬੜੀ ਔਖੀ ਬੱਸ ਮਿਲੀ। ਤਿੰਨ ਬੱਸਾਂ ਲੰਘ ਗਈਆਂ ਸੀ ਪਟਿਆਲੇ ਦੀਆਂ, ਚੌਥੀ ਬੱਸ ਦੇ ਵਿੱਚ ਮਸਾਂ ਚੜ੍ਹਨ ਨੂੰ ਜਗ੍ਹਾ ਮਿਲੀ, ਪਰ ਉਹ ਵੀ ਉੱਥੋਂ ਮੈਂ ਖੜ੍ਹ ਕੇ ਆਇਆ। ਇੱਕ ਥੱਕਿਆ ਹੋਇਆ ਸੀ ਬਹੁਤ ਜ਼ਿਆਦਾ, ਬੱਸ ਦੇ ਵਿੱਚ ਨੀਂਦ ਵੀ ਆਈ ਜਾਂਦੀ ਸੀਗੀ, ਥੱਕਿਆ ਹੋਇਆ ਬੱਸ ਵਿੱਚ ਬੱਸ ਦੇ ਬੈਠਾ ਰਿਹਾ। ਤੇ ਹੁਣ ਪਟਿਆਲੇ ਬਾਈਪਾਸ ਉਤਰ ਗਿਆ ਤੇ ਇੱਥੇ ਆ ਕੇ ਹੁਣ ਮੈਂ ਇਹ ਸਾਗਰ ਸਾਹਿਬ ਨੂੰ ਬੁਲਾਇਆ ਵਾ, ਭਾਜੀ ਨੂੰ ਆਪਣੇ ਨੂੰ, ਤੇ ਉਹ ਮੈਨੂੰ ਲੈਣ ਆਉਣਗੇ ਤੇ ਉਹਨਾਂ ਦੇ ਆਫਿਸ ਦੇ ਵਿੱਚ ਜਾਊਂਗਾ ਮੈਂ। ਉਹਨਾਂ ਦੇ ਆਫਿਸ ਦੇ ਵਿੱਚ ਜਾ ਕੇ ਤੇ ਹਲਕਾ ਜਿਹਾ ਬਲੈਕ ਕੌਫੀ ਜਾਂ ਗ੍ਰੀਨ ਟੀ ਪੀਊਂਗਾ, ਕਿਉਂਕਿ ਮੈਂ ਸਵੇਰੇ ਇਕੱਲੀ ਬਲੈਕ ਕੌਫੀ ਪੀ ਕੇ ਆ ਗਿਆ ਸੀ। ਹੁਣ ਉਹਨਾਂ ਦੇ ਆਫਿਸ ਜਾ ਕੇ ਬਲੈਕ ਟੀ ਜਾਂ ਗ੍ਰੀਨ ਟੀ ਬਣਾ ਕੇ ਪੀਊਂਗਾ। ਫਿਰ ਉਸ ਤੋਂ ਬਾਅਦ ਉਹਨਾਂ ਦੀ ਐਕਟਿਵਾ ਲੈ ਕੇ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਜਾਊਂਗਾ ਤੇ ਜਿਹੜਾ ਯੂਨੀਵਰਸਿਟੀ ਮੇਰਾ ਕੰਮ ਰਹਿੰਦਾ ਉਹ ਕੰਮ ਕਰਕੇ ਫਿਰ ਵਾਪਸ ਆਪਾਂ ਜਲੰਧਰ ਚੱਲਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਉਹ ਦੱਸਾਂਗਾ ਜੀ। ਹੁਣ ਆਪਾਂ ਪਹੁੰਚ ਗਏ ਪਟਿਆਲੇ, ਸਾਗਰ ਸਾਹਿਬ ਆ ਗਏ ਆਪਾਂ ਨੂੰ ਲੈਣ। ਸਾਗਰ ਸਾਹਿਬ ਦੇ ਆਫਿਸ ਚੱਲੇ ਹਾਂ ਆਪਾਂ, ਉੱਥੇ 2 ਮਿੰਟ ਬੈਠ ਕੇ ਫਿਰ ਚੱਲਾਂਗੇ ਆਪਾਂ ਯੂਨੀਵਰਸਿਟੀ 'ਚ। ਲਓ ਜੀ, ਆਪਾਂ ਸਾਗਰ ਸਾਹਿਬ ਦੇ ਆਫਿਸ ਆ ਗਏ। ਹੁਣ ਸਾਗਰ ਭਾਜੀ ਦੀ ਐਕਟਿਵਾ ਲੈ ਲਈ ਆ ਇਹ, ਤੇ ਆਪਾਂ ਹੁਣ ਲੈ ਕੇ ਆਪਾਂ ਐਕਟਿਵਾ ਆਪਾਂ ਚੱਲੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲੇ। ਸੋ ਹਾਂਜੀ ਦੋਸਤੋ, ਆਪਾਂ ਸਾਗਰ ਸਾਹਿਬ ਤੋਂ ਆਪਾਂ ਐਕਟਿਵਾ ਲੈ ਲਈ ਆ ਤੇ ਆਪਾਂ ਐਕਟਿਵਾ ਦੇ ਉੱਤੇ ਆਪਾਂ ਨਾ ਪੰਜਾਬੀ ਯੂਨੀਵਰਸਿਟੀ ਪਟਿਆਲੇ ਜਾ ਰਹੇ ਹਾਂ। ਮੈਂ ਪੰਜਾਬੀ ਯੂਨੀਵਰਸਿਟੀ ਮੈਨੂੰ ਕੋਈ ਛੋਟਾ ਜਿਹਾ ਕੰਮ ਆ, ਮੈਂ ਯੂਨੀਵਰਸਿਟੀ ਪਟਿਆਲੇ ਕੰਮ ਕਰਕੇ ਤੇ ਫਿਰ ਮੈਂ ਦੇਖਦਾ, ਫਿਰ ਮੈਂ ਵਾਪਸ ਆਊਂਗਾ ਸਾਗਰ ਸਾਹਿਬ ਕੋਲ। ਫਿਰ ਆਪਾਂ ਬਾਅਦ 'ਚ ਜਦੋਂ ਵੀ ਆਪਾਂ ਵਿਹਲੇ ਹੋ ਗਏ, ਕੋਸ਼ਿਸ਼ ਕਰਨੀ ਆਪਾਂ ਛੇਤੀ ਤੋਂ ਛੇਤੀ ਵਿਹਲੇ ਹੋ ਜਾਈਏ, ਫਿਰ ਆਪਾਂ ਜਾਣਾ ਵਾਪਸ ਜਲੰਧਰ ਨੂੰ। ਸੋ ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਮਿਲਦੇ ਹਾਂ ਜਾ ਕੇ ਯੂਨੀਵਰਸਿਟੀ ਜਾ ਕੇ ਮਿਲਦੇ ਹਾਂ ਜੀ ਆਪਾਂ। ਜੀ ਦੋਸਤੋ, ਆਪਾਂ ਪਟਿਆਲੇ ਪੰਜਾਬੀ ਯੂਨੀਵਰਸਿਟੀ ਪਹੁੰਚ ਗਏ ਹਾਂ। ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਮੇਨ ਗੇਟ 'ਤੇ ਖੜ੍ਹੇ ਹਾਂ। ਹੁਣ ਆਪਾਂ ਚੱਲਦੇ ਹਾਂ ਯੂਨੀਵਰਸਿਟੀ ਦੇ ਅੰਦਰ, ਜੋ ਵੀ ਆਪਣੇ ਮਤਲਬ ਵੀ ਕੰਮ ਆ ਹਨਾ ਤੇ ਉਹ ਕਰਾਉਂਦੇ ਆ। ਤੁਹਾਨੂੰ ਦਿਖਾਉਂਦਾ ਮੈਂ ਜਿਹੜੀ ਪੰਜਾਬੀ ਯੂਨੀਵਰਸਿਟੀ ਆ ਬਾਹਰੋਂ ਕਿੱਦਾਂ ਵਾ। ਉਹ ਇਹ ਤੁਸੀਂ ਦੇਖ ਸਕਦੇ ਹੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਮੇਨ ਰੋਡ ਦੇ ਉੱਤੇ ਗੇਟ ਆ ਹਨਾ। ਪਹਿਲਾਂ ਇੱਥੇ ਰੋਡ ਹੁੰਦਾ ਸੀ ਮੇਨ, ਹੁਣ ਇਹ ਆ ਵੀ ਇੱਥੇ ਪੁਲ ਬਣ ਗਿਆ, ਬੱਸਾਂ ਕਈ ਥੱਲੇ ਨੂੰ ਹੋ ਕੇ ਨਿਕਲਦੀਆਂ ਨੇ। ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਮੇਨ ਗੇਟ ਆ ਜੀ। ਇੱਥੋਂ ਆਪਾਂ ਇੱਧਰ ਨੂੰ ਆਪਾਂ ਐਂਟਰ ਕਰ ਜਾਣਾ ਅੰਦਰ, ਤੇ ਜਿੱਥੇ ਆਪਾਂ ਨੂੰ ਕੰਮ ਆ ਨਾ ਯੂਨੀਵਰਸਿਟੀ ਦੇ ਅੰਦਰ, ਆਪਾਂ ਉਹ ਕੰਮ ਕਰਕੇ ਤੇ ਫਿਰ ਆਪਾਂ ਨਾਲ ਦੀ ਨਾਲ ਕੋਸ਼ਿਸ਼ ਕਰਨੀ ਵੀ ਛੇਤੀ ਛੇਤੀ ਆਪਾਂ ਵਾਪਸ ਆ ਜਾਈਏ ਤੇ ਫਿਰ ਆਪਾਂ ਜਲੰਧਰ ਵੀ ਜਾਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਅੰਦਰ ਵੀ ਯੂਨੀਵਰਸਿਟੀ ਦਿਖਾਉਣਾ ਵਾ ਕਿਵੇਂ ਦੀ ਆ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਯੂਨੀਵਰਸਿਟੀ ਦਾ ਕੰਮ ਸੀ ਨਾ, ਆਪਣਾ ਯੂਨੀਵਰਸਿਟੀ ਉਹ ਕੰਮ ਹੋ ਗਿਆ ਤੇ ਹੁਣ ਆਪਾਂ ਚੱਲੇ ਹਾਂ ਆਪਣੇ ਸਾਗਰ ਭਾਜੀ ਕੋਲ, ਕਿਉਂਕਿ ਯੂਨੀਵਰਸਿਟੀ ਪਤਾ ਕੀ ਆ, ਮੈਂ ਨਾ ਯੂਨੀਵਰਸਿਟੀ ਤੋਂ ਪੜ੍ਹਾਈ ਕਰਦਾ ਪਿਆ ਵਾਂ, ਸਟੱਡੀ ਕਰ ਰਿਹਾ ਯੂਨੀਵਰਸਿਟੀ ਤੋਂ, ਤੇ ਮੇਰੇ ਨਾ ਰਿਜ਼ਲਟ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਸੀਗੀ ਤੇ ਉਹ ਕਹਿੰਦੇ ਵੀ ਤੁਸੀਂ ਆਪਣੀ ਇੱਕ ਐਪਲੀਕੇਸ਼ਨ ਲਿਖ ਕੇ ਨਾ ਯੂਨੀਵਰਸਿਟੀ ਨੂੰ ਦੇ ਕੇ ਜਾਓ, ਤੇ ਜਦੋਂ ਤੁਹਾਡੀ ਐਪਲੀਕੇਸ਼ਨ ਆਊਗੀ ਫਿਰ ਇਸ ਤੋਂ ਬਾਅਦ ਅਸੀਂ ਆਪਣੀ ਜਿਹੜੀ ਜੋ ਵੀ ਇਹਨਾਂ ਦੀ ਬਣਦੀ ਕਾਰਵਾਈ ਆ ਉਹ ਅਸੀਂ ਫਿਰ ਕਰ ਸਕਦੇ ਹਾਂ। ਅਸੀਂ ਬਿਨਾਂ ਐਪਲੀਕੇਸ਼ਨ ਤੋਂ ਅਸੀਂ ਕਾਰਵਾਈ ਨਹੀਂ ਕਰ ਸਕਦੇ ਹੈਗੇ, ਕਿਉਂਕਿ ਸਾਡੇ ਕੋਲ ਵੀ ਕਹਿੰਦੇ ਕੋਈ ਰਿਟਨ ਦੇ ਵਿੱਚ ਪ੍ਰੂਫ ਹੋਣਾ ਚਾਹੀਦਾ। ਸੋ ਉਹਦੇ ਕਰਕੇ ਮੈਨੂੰ ਸਗੋਂ ਸਪੈਸ਼ਲ ਫਿਰ ਇੱਥੇ ਆਉਣਾ ਪਿਆ। ਮੈਂ ਕਿਹਾ ਜੇ ਮੈਂ ਹੁਣ ਚੱਲ ਗਿਆ ਠੀਕ ਆ, ਨਹੀਂ ਤਾਂ ਜੇ ਲੇਟ ਹੋ ਗਿਆ ਨਾ ਫਿਰ ਅੱਗੇ ਤੋਂ ਅੱਗੇ ਲੇਟ ਹੋ ਜਾਣਾ ਵਾ।
ਸੋ ਫਿਰ ਮੈਂ ਇਸ ਕਰਕੇ ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲੇ ਆਇਆ ਸੀਗਾ। ਮੈਂ ਐਪਲੀਕੇਸ਼ਨ ਆਪਣੀ ਲਿਖਤੀ ਆ ਸਾਰੀ, ਤੇ ਜਿਹੜੇ ਮੇਰਾ ਰਿਜ਼ਲਟ ਸੀ ਉਹਦੀ ਰਿਜ਼ਲਟ ਦੀ ਮੈਂ ਕਾਪੀ ਵੀ ਨਾਲ ਲਾਤੀ ਆ, ਤੇ ਐਪਲੀਕੇਸ਼ਨ ਲਿਖ ਕੇ ਮੈਂ ਇੱਥੇ ਐਜੂਕੇਸ਼ਨ ਵਿਭਾਗ ਆ ਜਿਹੜਾ ਨਾ, ਮੈਂ ਡਿਸਟੈਂਸ ਐਜੂਕੇਸ਼ਨ ਤੋਂ ਕਰ ਰਿਹਾ ਪ੍ਰਾਈਵੇਟ ਤੌਰ 'ਤੇ ਇੱਥੋਂ ਪੜ੍ਹਾਈ ਜਿਹੜੀ ਮੈਂ ਕਰਦਾ ਪਿਆ ਵਾਂ, ਉਹ ਮੈਂ ਇਹਨਾਂ ਨੂੰ ਲਿਖ ਕੇ ਹੁਣ ਐਪਲੀਕੇਸ਼ਨ ਆਪਣੀ ਦੇ ਦਿੱਤੀ ਆ। ਤੇ ਇਹ ਕਹਿੰਦੇ ਵੀ ਸਾਡੀ ਕੋਸ਼ਿਸ਼ ਇਹੀ ਹੋਊਗੀ ਵੀ ਅਸੀਂ ਛੇਤੀ ਤੋਂ ਛੇਤੀ ਜੋ ਵੀ ਤੁਹਾਡਾ ਮਤਲਬ ਵੀ ਉਹ ਆ ਹੈ ਨਾ, ਵੀ ਜੋ ਵੀ ਤੁਹਾਡਾ ਰਿਜ਼ਲਟ ਹੈਗਾ ਵਾ, ਅਸੀਂ ਉਹ 'ਤੇ ਛੇਤੀ ਹੀ ਅਪਡੇਟ ਕਰਾਂਗੇ। ਸੋ ਜੋ ਵੀ ਮੇਰਾ ਇੱਥੇ ਕੰਮ ਸੀਗਾ ਯੂਨੀਵਰਸਿਟੀ ਦੇ ਵਿੱਚ, ਉਹ ਸਾਰਾ ਮੈਂ ਕੰਪਲੀਟ ਕਰ ਲਿਆ ਵਾ। ਜਿਹੜੇ ਆਪਾਂ ਯੂਨੀਵਰਸਿਟੀ ਦੇ ਵਿੱਚ ਆਪਾਂ ਕਾਗਜ਼ ਵਗੈਰਾ ਜੋ ਵੀ ਦਿੱਤੇ ਆ ਨਾ, ਆਪਾਂ ਉਹਨਾਂ ਦੀ ਫੋਟੋ ਵੀ ਆਪਾਂ ਖਿੱਚ ਕੇ ਰੱਖ ਲਈ ਆ। ਤੇ ਜੋ ਉਹਨਾਂ ਨੇ dairy ਨੰਬਰ ਲਾਇਆ, ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਇਹਦੀ ਫੋਟੋ ਖਿੱਚ ਲੈਣ ਦਿਓ, ਉਹਨਾਂ ਨੇ ਫੋਟੋ ਨਹੀਂ ਖਿੱਚਣ ਦਿੱਤੀ ਹੈਗੀ ਤੇ ਉਹ ਕਹਿੰਦੇ ਹੱਥ ਦੇ ਉੱਤੇ ਲਿਖ ਲਾ। ਸੋ ਮੈਂ ਹੱਥ ਦੇ ਉੱਤੇ ਜਿਹੜਾ ਮੇਰਾ dairy ਨੰਬਰ ਸੀਗਾ ਆ, ਤੁਸੀਂ ਦੇਖ ਸਕਦੇ ਹੋ, ਮੈਂ ਲਿਖ ਲਿਆ। ਇਹ ਨੰਬਰ ਹੈਗਾ 15075 ਤੇ ਅੱਜ ਦੀ ਤਰੀਕ ਪਾਈ ਹੋਈ ਆ। ਉਹ ਮੈਂ dairy ਨੰਬਰ ਹੱਥ ਦੇ ਉੱਤੇ ਨੋਟ ਕਰ ਲਿਆ ਤੇ ਬਾਅਦ 'ਚ ਇਹਦੀ ਮੈਂ ਫੋਟੋ ਖਿੱਚ ਲਈ ਆ, ਤੇ ਉਹਨੇ ਵੀਡੀਓ ਦੇ ਵਿੱਚ ਵੀ ਰਿਕਾਰਡ ਹੋ ਗਿਆ, ਵੀਡੀਓ ਪਈ ਰਹੂਗੀ। ਜੇ ਮੰਨ ਕੇ ਚੱਲੋ ਮੇਰੇ ਮਤਲਬ ਹੱਥ ਦੀ ਮਿਟ ਹੀ ਜਾਣਾ ਵਾ ਤੇ ਉੱਦਾਂ ਨਹੀਂ ਯਾਦ ਰਹਿੰਦਾ ਬੰਦੇ, ਵੀਡੀਓ ਦੇ ਵਿੱਚ ਯਾਦ ਹੋ ਜਾਣਾ। ਸੋ ਆਪਾਂ dairy ਨੰਬਰ ਲਿਆਂਦਾ ਵਾ, ਜੇ ਕਿਤੇ ਇਹਨਾਂ ਨੇ ਛੇਤੀ ਅਪਡੇਟ ਨਾ ਕੀਤੀ ਤਾਂ ਆਪਾਂ ਇੱਥੋਂ ਆਪਾਂ ਫੋਨ ਕਰਕੇ ਆ dairy ਨੰਬਰ ਦੱਸ ਕੇ ਆਪਾਂ ਕੰਪਲੀਟ ਕਰ ਲਾਂਗੇ ਜੀ। ਮਿੱਤਰੋ, ਆਪਾਂ ਹੁਣ ਸਾਗਰ ਭਾਜੀ ਕੋਲ ਆ ਗਏ ਆ ਤੇ ਪਿੱਛੇ ਤੁਸੀਂ ਮੈਨੂੰ ਦੇਖ ਸਕਦੇ ਹੋ ਸਾਗਰ ਭਾਈ ਦੀ ਫੋਟੋ ਲੱਗੀ ਹੋਈ ਆ, ਮੁੱਖ ਮੰਤਰੀ ਪੰਜਾਬ। ਆਹ ਦੇਖ ਲਓ, ਭਾਜੀ ਨੂੰ ਅਵਾਰਡ ਮਿਲਿਆ ਸੀਗਾ, ਕੈਸ਼ ਅਵਾਰਡ ਮਿਲਿਆ ਸੀ ਭਾਜੀ ਨੂੰ ਇਹ, ਤੇ ਸੀਐਮ ਭਗਵੰਤ ਮਾਨ ਆਪਣੇ ਪੰਜਾਬ ਦੇ, ਉਹਨਾਂ ਨੇ ਭਾਜੀ ਨੂੰ ਸਨਮਾਨਿਤ ਕੀਤਾ ਸੀਗਾ। ਤੇ ਆਪਾਂ ਹੁਣ ਭਾਜੀ ਦੇ ਆਫਿਸ ਦੇ ਵਿੱਚ ਆ ਗਏ। ਭਾਜੀ ਦੇ ਟਰੋਫੀ ਭਾਜੀ ਨੂੰ ਬਹੁਤ ਮਿਲੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਉੱਪਰ ਨਾ ਕਿੰਨੀਆਂ ਟਰੋਫੀਆਂ ਨੇ, ਤੇ ਇਹਦੇ ਨਾਲੋਂ 2-3 ਗੁਣਾ ਭਾਜੀ ਦੇ ਘਰੇ ਪਈਆਂ ਨੇ। ਸੋ ਸਾਗਰ ਭਾਜੀ ਯਾਰ ਘੈਂਟ ਬੰਦਾ ਸਿਰੇ ਦਾ, ਜਿਗਰੀ ਯਾਰ। ਤੇ ਹੁਣ ਭਾਜੀ ਕੋਲ ਆਪਾਂ ਭਾਜੀ ਨੂੰ ਕਹਿਣਾ, ਭਾਜੀ ਨੇ ਕਹਿਣਾ ਭਾਜੀ ਵੀ ਕੁਛ ਖਾ ਲਾ, ਆਪਾਂ ਕੁਛ ਖਾਣਾ ਹੈ ਨਹੀਂ ਗਾ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਆਪਾਂ diet 'ਤੇ ਹਾਂ, ਤੇ ਆਪਾਂ ਰਾਤ ਨੂੰ ਖਾਣਾ 7-8 ਵਜੇ। ਤੇ ਭਾਜੀ ਨੂੰ ਕਹਿਣਾ ਭਾਜੀ ਇਕੱਲੀ ਤੁਸੀਂ ਗ੍ਰੀਨ ਟੀ ਬਣਾ ਲਓ। ਆਹ ਮਜ਼ਾ ਆ ਗਿਆ ਏਸੀ ਦੇ ਵਿੱਚ ਵੇਖ ਕੇ। ਬਾਹਰ ਤਾਂ ਯਾਰ ਬਹੁਤ ਜ਼ਿਆਦਾ ਗਰਮੀ ਆ, ਧੂੰਆਂ ਨਿਕਲ ਗਿਆ, ਗਰਮੀ ਦੇ ਨਾਲ ਨਾਲ ਉਤੋਂ ਘੱਟਾ ਵੀ ਬਹੁਤ ਜ਼ਿਆਦਾ ਵਾ। ਅੰਦਰ ਆ ਕੇ ਐਨ ਸਵਰਗਾਂ ਦੇ ਨਜ਼ਾਰੇ ਆ ਗਏ। ਸੋ ਹੁਣ ਆਪਾਂ ਸਾਗਰ ਭਾਜੀ ਦੇ ਆਫਿਸ ਦੇ ਵਿੱਚ ਬੈਠੇ ਹਾਂ ਤੇ ਭਾਜੀ ਨੂੰ ਕਹਿਣਾ ਵੀ ਭਾਜੀ ਹੁਣ ਤੁਸੀਂ ਗ੍ਰੀਨ ਟੀ ਬਣਾ ਲਓ ਵਧੀਆ ਜੀ, ਜਾਂ ਬਲੈਕ ਕੌਫੀ ਬਣਾ ਲਓ, ਦੋਵਾਂ 'ਚੋਂ ਇੱਕ ਚੀਜ਼ ਜੋ ਵੀ ਅਵੇਲੇਬਲ ਹੋਈ ਆਪਾਂ ਬਣਾ ਲੈਣੀ ਆ। ਇੰਡਕਸ਼ਨ ਚੁੱਲ੍ਹਾ ਭਾਜੀ ਨੇ ਇੱਥੇ ਹੀ ਰੱਖਿਆ ਹੋਇਆ ਵਾ ਤੇ ਆਪਾਂ ਇੱਥੇ ਹੀ ਬਣਾ ਕੇ ਗ੍ਰੀਨ ਟੀ ਫਿਰ ਭਾਜੀ ਨਾਲ ਕਰਾਂਗੇ ਗੱਲਾਂ ਬਾਤਾਂ ਥੋੜ੍ਹੀਆਂ ਜਿਹੀਆਂ, ਤੇ ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ ਜਲੰਧਰ ਵੱਲ ਨੂੰ ਜੀ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਦੇਖਦੇ ਹਾਂ ਬਲੈਕ ਟੀ ਪੀਣੀ ਆ ਤੇ ਗ੍ਰੀਨ ਟੀ ਪੀਣੀ ਆ, ਦੋਵਾਂ 'ਚ ਕੋਈ ਇੱਕ ਜਿਹੜੀ ਵੀ ਚੀਜ਼ ਅਵੇਲੇਬਲ ਹੋਈ ਆਪਾਂ ਉਹ ਪੀ ਲੈਣੀ ਹੈ ਜੀ। ਹੋ ਗਿਆ ਹੁਣ ਪਾਣੀ ਗਰਮ ਹੋਣਾ, ਬਾਹਰ ਉਬਾਲਣਾ ਥੋੜ੍ਹੀ ਆ।
ਉਬਲੇਗਾ।
ਲੈ ਜੀ ਆਪਣੀ ਬਲੈਕ ਕਾਫੀ ਆ ਗਈ। ਪੀਓਗੇ ਭਾਜੀ ਤੁਸੀਂ?
ਨਾ ਨਾ, ਮੈਂ ਤਾਂ ਬਾਅਦ ਚ ਰੋਟੀ ਖਾਊਂਗਾ, ਛੱਡਿਆ ਹੁਣ ਰੋਟੀ ਨਹੀਂ ਖਾਣੀ।
ਪੀ ਲਓ ਥੋੜ੍ਹੀ ਜੀ, ਦੇਖ ਲਓ ਜੇ ਪੀਣੀ ਤਾਂ ਥੋੜ੍ਹੀ ਜਿਹੀ। ਲੈ ਵੀ ਆਪਣੀ ਬਲੈਕ ਕਾਫੀ ਬਣ ਕੇ ਰੈਡੀ ਹੋ ਗਈ ਆ, ਇਹ ਪੀ ਲੈਣੀ ਹੁਣ ਆਪਾਂ।
ਹਾਂਜੀ ਦੋਸਤੋ, ਆਪਾਂ ਸਾਗਰ ਭਾਜੀ ਨੂੰ ਮਿਲਦੇ ਹਾਂ ਇੱਥੇ। ਤੇ ਸਾਗਰ ਭਾਜੀ ਨੇ ਆਪਾਂ ਨੂੰ ਬਲੈਕ ਕੌਫੀ ਬਣਾ ਕੇ ਪਿਲਾਤੀ ਆ ਤੇ ਹੁਣ ਆਪਾਂ ਚੱਲੇ ਆਪਾਂ ਜਲੰਧਰ ਨੂੰ। ਤੇ ਦੇਖ ਲਓ, ਆਪਾਂ ਕੱਲ੍ਹ ਰਾਤ ਦਾ ਕੁਛ ਨਹੀਂ ਖਾਧਾ। ਕੱਲ੍ਹ ਆਪਾਂ ਠੀਕ 8 ਵਜੇ ਆਪਾਂ ਡਿਨਰ ਕੀਤਾ ਸੀ ਤੇ ਸਵੇਰੇ ਉੱਠ ਕੇ ਆਪਾਂ ਘਰੋਂ ਤੁਰਨ ਲੱਗੇ, ਆਪਾਂ ਬਲੈਕ ਕੌਫੀ ਪੀਤੀ ਸੀ ਤੇ ਫਿਰ ਹੁਣ ਸਾਗਰ ਸਾਹਿਬ ਕੋਲ ਆ ਕੇ ਆਪਾਂ ਬਲੈਕ ਕੌਫੀ ਪੀਤੀ ਆ। ਤੇ ਸਾਗਰ ਸਾਹਿਬ ਮੈਨੂੰ ਚੱਲੇ ਨੇ ਛੱਡਣ ਤੇ ਭਾਜੀ ਨੇ ਮੈਨੂੰ ਬਾਈਪਾਸ ਉਤਾਰ ਦੇਣਾ ਤੇ ਫਿਰ ਆਪਾਂ ਉੱਥੋਂ ਜਿਹੜੀ ਜਲੰਧਰ ਦੀ ਬੱਸ ਆ, ਆਪਾਂ ਜਲੰਧਰ ਦੀ ਬੱਸ ਫੜ ਲੈਣੀ ਆ ਤੇ ਫਿਰ ਆਪਾਂ ਚੱਲਾਂਗੇ। ਜਲੰਧਰ ਪਹੁੰਚ ਗਏ, ਜੇ ਛੇਤੀ ਪਹੁੰਚ ਗਏ, ਵੈਸੇ ਕੋਸ਼ਿਸ਼ ਤਾਂ ਮੇਰੀ ਹੈਗੀ ਬੱਸ ਜੇ ਮੈਨੂੰ ਮਿਲ ਗਈ PRTC ਤਾਂ ਆਪਾਂ 5 ਕੁ ਵਜੇ ਸ਼ਾਇਦ ਪਹੁੰਚ ਜਾਣਾ ਜਲੰਧਰ। ਤੇ ਫਿਰ ਹਲਕੀ ਜਿਹੀ ਬਲੈਕ ਕੌਫੀ ਪੀ ਕੇ ਫਿਰ ਮੈਂ ਗਰਾਊਂਡ ਦੇਖਦਾ ਜਾਣਾ ਕਿ ਨਹੀਂ ਜਾਣਾ। ਵੈਸੇ ਕੋਸ਼ਿਸ਼ ਮੇਰੀ ਇਹੀ ਹੈ ਵੀ ਮੈਂ ਗਰਾਊਂਡ ਜਾਵਾਂ, ਕਿਉਂਕਿ ਮੇਰਾ ਸਵੇਰੇ ਵੀ ਨਹੀਂ ਵਰਕਆਊਟ ਹੋਇਆ ਹੈਗਾ ਤੇ ਕੱਲ੍ਹ ਵੀ ਨਹੀਂ ਹੋਇਆ ਹੈਗਾ, ਤੇ ਬਾਕੀ ਦੇਖਦੇ ਹਾਂ ਨਾ। ਸੋ ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਮਿਲਦੇ ਹਾਂ ਬੱਸ ਦੇ ਵਿੱਚ ਜਦੋਂ ਚੜਾਂਗੇ, ਉਸ ਤੋਂ ਪਹਿਲਾਂ ਆਪਾਂ ਇੱਕ ਵਾਰੀ ਬਲੌਗ ਸਟਾਰਟ ਕਰਾਂਗੇ, ਫਿਰ ਸਿੱਧਾ ਆਪਾਂ ਜਲੰਧਰ ਮਿਲਾਂਗੇ ਜੀ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਮੈਨੂੰ ਸਾਗਰ ਭਾਜੀ ਨਾ ਇੱਥੇ ਪਟਿਆਲਾ ਬਾਈਪਾਸ ਦੇ ਉੱਤੇ ਉਤਾਰ ਗਏ ਆ ਤੇ ਮੈਂ ਹੁਣ ਪਟਿਆਲਾ ਜਲੰਧਰ ਦੇ ਬੱਸ ਦੀ ਵੇਟ ਕਰਦਾ ਪਿਆ ਵਾਂ। ਇੱਕ ਪ੍ਰਾਈਵੇਟ ਬੱਸ ਆਈ ਤਾਂ ਹੈਗੀ ਸੀਗੀ, ਪਰ ਮੈਂ ਉਹ 'ਚ ਬੈਠਿਆ ਨਹੀਂ ਹੈਗਾ ਯਾਰ। ਪ੍ਰਾਈਵੇਟ ਬੱਸ 'ਚ ਪਤਾ ਕੀ ਹੈ, ਜੇ ਹੁਣ ਬੈਠ ਗਿਆ ਤਾਂ ਮੰਨ ਕੇ ਚੱਲੋ ਹੁਣ 1:30 ਵੱਜਿਆ ਵਾ ਨਾ, 2 ਵਜ ਚੱਲੇ ਆ, ਤਾਂ ਉਹ ਘੱਟੋ ਘੱਟ 6 ਵਜੇ ਤੋਂ ਪਹਿਲਾਂ ਨਹੀਂ ਲਾਉਂਦੀ ਹੈਗੀ ਪ੍ਰਾਈਵੇਟ ਬੱਸ, ਤੇ ਉਹਦੇ ਵਿੱਚ ਬੈਠ ਕੇ ਕੋਈ ਫਾਇਦਾ ਨਹੀਂ, ਉਹ ਥਾਂ ਥਾਂ 'ਤੇ ਰੋਕ ਲੈਂਦੇ ਆ ਤੇ ਉੱਤੋਂ ਗਰਮੀ ਵੀ ਬਹੁਤ ਆ। ਬੱਸ ਚੱਲਦੀ ਰਹੇ ਨਾ ਐਂ ਆ ਵੀ ਚੱਲ ਹਵਾ ਜਿਹੀ ਤਾਂ ਲੱਗਦੀ ਰਹਿੰਦੀ ਆ, ਹੋਰ ਨਹੀਂ ਤਾਂ ਕੁਛ। ਜੇ ਹੁਣ PRTC ਮੰਨ ਲਓ ਜੇ AC ਆ ਗਈ, ਆਪਾਂ AC 'ਚ ਬਹਿ ਜਾਣਾ, ਜੇ PRTC ਦੂਜੀ ਆ ਗਈ ਡਾਇਰੈਕਟ ਜਲੰਧਰ ਦੀ ਤਾਂ ਆਪਾਂ ਉਹਦੇ ਵਿੱਚ ਬਹਿ ਜਾਣਾ ਤੇ ਆਪਾਂ ਸਿੱਧਾ ਹੁਣ ਜਲੰਧਰ ਹੀ ਪਹੁੰਚਾਂਗੇ। ਤੇ ਬਸ ਹੁਣ ਮੈਂ ਬੱਸ ਦੀ ਵੇਟ ਕਰਦਾ ਪਿਆ ਵਾਂ। ਹੁਣ ਮੈਂ ਪਟਿਆਲਾ ਬਾਈਪਾਸ ਦੇ ਉੱਤੇ ਖੜ੍ਹਾ ਵਾਂ, ਤੁਸੀਂ ਦੇਖ ਸਕਦੇ ਹੋ ਇਹ ਪਟਿਆਲਾ ਬਾਈਪਾਸ ਆ। ਜਦੋਂ ਵੀ ਬੱਸ ਆਪਾਂ ਨੂੰ ਜਲੰਧਰ ਦੀ ਮਿਲ ਗਈ ਤੇ ਆਪਾਂ ਜਲੰਧਰ ਦੀ ਬੱਸ ਦੇ ਵਿੱਚ ਬੈਠ ਜਾਣਾ ਵਾ। ਬਸ ਹੁਣ ਆਪਾਂ ਬੱਸ ਦੀ ਵੇਟ ਕਰਦੇ ਹਾਂ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ। ਜਦੋਂ ਆਪਾਂ ਜਲੰਧਰ ਪਹੁੰਚ ਗਏ ਟਾਈਮ ਦੇ ਉੱਤੇ ਤਾਂ ਮੈਨੂੰ ਐਂ ਆ ਵੀ ਚਲੋ ਮੇਰੀ ਪ੍ਰੈਕਟਿਸ ਹੋ ਜੂਗੀ, ਮੈਂ ਘੰਟਾ ਕੁ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਲੂੰਗਾ, ਕਿਉਂਕਿ ਅੱਜ ਵੀ ਮੇਰੀ ਸਵੇਰ ਦੀ ਪ੍ਰੈਕਟਿਸ ਨਹੀਂ ਹੋਈ ਹੈਗੀ। ਸੋ ਮੈਂ ਸੋਚਦਾ ਵਾਂ ਵੀ ਜਿਹੜੀ ਮੇਰੀ ਅੱਜ ਦੀ ਸਵੇਰ ਦੀ ਪ੍ਰੈਕਟਿਸ ਨਹੀਂ ਹੋਈ ਹੈਗੀ, ਕੱਲ੍ਹ ਵੀ ਨਹੀਂ ਹੋਈ ਹੈਗੀ, ਉਹ ਮੈਂ ਅੱਜ ਜਲੰਧਰ ਜਾ ਕੇ ਕਰ ਲਾਂ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਹਾਂਜੀ, ਆਪਾਂ ਨੂੰ ਪਟਿਆਲੇ ਤੋਂ ਬੱਸ ਮਿਲ ਗਈ ਹੈ ਜੀ ਤੇ ਆਪਾਂ ਬੱਸ ਦੇ ਵਿੱਚ ਬੈਠ ਗਏ ਹਾਂ। ਤੇ ਆਹ ਦੇਖ ਲਓ ਕਿੰਨਾ ਜ਼ਿਆਦਾ ਰਸ਼ ਆ ਨਾ। ਤੇ ਆਹ ਦੇਖੋ, ਹੁਣ ਆਪਾਂ ਜਲੰਧਰ ਪਹੁੰਚ ਗਏ ਹਾਂ ਤੇ ਦੇਖੋ ਪਟਿਆਲੇ ਤੋਂ ਆਪਾਂ ਜਲੰਧਰ ਤੱਕ ਖੜ੍ਹੇ ਹੀ ਆਏ ਹਾਂ ਯਾਰ, ਬਹੁਤ ਜ਼ਿਆਦਾ ਰਸ਼ ਆ। ਰਾਮਾ ਮੰਡੀ ਆ ਗਿਆ ਆਪਾਂ ਹੁਣ ਇੱਥੇ, ਰਾਮਾ ਮੰਡੀ ਆਪਾਂ ਇੱਥੇ ਉਤਰ ਜਾਣਾ ਵਾ। ਹੁਣ ਉਤਰ ਗਏ ਆਪਾਂ ਰਾਮਾ ਮੰਡੀ। ਤੇ ਸੋ ਹਾਂਜੀ ਦੋਸਤੋ, ਆਪਾਂ ਰਾਮਾ ਮੰਡੀ ਜਲੰਧਰ ਪਹੁੰਚ ਗਏ ਹਾਂ ਤੇ ਆਪਾਂ ਬੱਸ ਦੇ ਵਿੱਚ ਤੋਂ ਉਤਰ ਗਏ ਹਾਂ ਤੇ ਜਿਹੜੀ ਬੱਸ ਜਾ ਰਹੀ ਆ ਆਪਾਂ ਉਹਦੇ ਵਿੱਚ ਉਤਰੇ ਹਾਂ। ਤੇ ਠੀਕ ਆਪਾਂ 4:45 ਵਜੇ ਆਪਾਂ ਮਤਲਬ ਵੀ ਇੱਥੇ ਜਲੰਧਰ ਪਹੁੰਚ ਗਏ ਹਾਂ। ਆਪਾਂ ਮੇਰੇ ਖਿਆਲ 'ਚ ਬੈਠੇ ਸੀ ਆਪਾਂ ਇਹ 1 2 ਵਜੇ ਮੰਨ ਕੇ ਚੱਲੋ ਹਨਾ, ਹਾਂ 2 ਕੁ ਵਜੇ ਦੇ ਕਰੀਬ ਆਪਾਂ ਬੈਠੇ ਸੀਗੇ ਤੇ ਠੀਕ ਆਪਾਂ ਮਤਲਬ ਵੀ ਪਹੁੰਚ ਗਏ ਆਪਾਂ ਇੱਥੇ ਇਹ 5 ਵਜੇ ਪਹੁੰਚ ਗਏ ਹਾਂ ਆਪਾਂ ਹਨਾ। 3 ਕੁ ਘੰਟੇ ਲੱਗੇ, ਯਾਨੀ ਕਿ ਠੀਕ 3 ਵਜੇ ਘੰਟੇ ਪਹੁੰਚਾਤਾ। ਜੇ ਇਹੀ ਕਿਤੇ ਆਪਾਂ ਪ੍ਰਾਈਵੇਟ ਬੱਸ 'ਚ ਬੈਠੇ ਹੁੰਦੇ, ਉਹਨੇ ਸਾਨੂੰ 4 ਘੰਟੇ ਲਾ ਦੇਣੇ ਸੀ, ਉਹਨੇ ਟਾਈਮ ਬਹੁਤ ਖਰਾਬ ਕਰਨਾ ਸੀਗਾ। ਸੋ ਜਦੋਂ ਆਪਾਂ ਗਏ ਸੀਗੇ ਉਦੋਂ ਵੀ ਆਪਾਂ ਬੱਸ ਦੇ ਵਿੱਚ ਖੜ੍ਹ ਕੇ ਗਏ ਸੀਗੇ ਤੇ ਹੁਣ ਵੀ ਤੁਸੀਂ ਦੇਖ ਲਓ ਆਪਾਂ ਬੱਸ ਦੇ ਵਿੱਚ ਖੜ੍ਹ ਕੇ ਹੀ ਆਏ ਹਾਂ, ਜਾਣ ਵਾਰੀ ਵੀ ਦੇਖ ਲਓ 3 ਘੰਟੇ ਪਟਿਆਲੇ ਦੇ ਲੱਗਦੇ ਜਾਂਦੇ ਹੋਏ, ਤੇ 3 ਘੰਟੇ ਆਪਾਂ ਬੱਸ ਦੇ ਵਿੱਚ ਨਾ ਖੜ੍ਹ ਕੇ ਹੀ ਗਏ ਹਾਂ। ਜਦ ਲੱਤਾਂ ਦੁਖਣ ਲੱਗ ਗਈਆਂ, ਫਿਰ ਉਸ ਤੋਂ ਬਾਅਦ ਯੂਨੀਵਰਸਿਟੀ ਟਾਈਮ ਲੱਗਾ ਹੈ ਨਾ, ਤੇ ਥੋੜ੍ਹੀ ਦੇਰ ਰੈਸਟ ਵੀ ਕੀਤੀ। ਤੇ ਆਪਾਂ ਕੱਲ੍ਹ ਦਾ ਆਪਾਂ ਕੁਛ ਵੀ ਨਹੀਂ ਖਾਧਾ ਹੈਗਾ। ਕੱਲ੍ਹ ਰਾਤ 8 ਵਜੇ ਆਪਾਂ ਡਿਨਰ ਕੀਤਾ ਸੀਗਾ ਤੇ ਹੁਣ 5 ਵੱਜ ਗਏ। ਦੇਖ ਲਓ ਕਿੰਨੇ ਘੰਟੇ ਹੋ ਗਏ ਨਾ, 8 ਤੋਂ 8 12 ਘੰਟੇ ਹੋ ਗਏ ਤੇ 9 ਘੰਟੇ ਤੁਸੀਂ ਆਹ ਲਾ ਲਓ। ਤੇ ਦੇਖ ਲਓ ਆਪਾਂ ਹਜੇ ਤੱਕ ਵੀ ਮਤਲਬ ਇਕੱਲੀ ਦੋ ਵਾਰ, ਦੋ ਤਿੰਨ ਵਾਰ ਆਪਾਂ ਬਸ ਇਕੱਲੀ ਬਲੈਕ ਕੌਫੀ ਹੀ ਪੀਤੀ ਆ। ਤੇ ਹੁਣ ਆਪਾਂ ਇੱਥੇ ਪਹੁੰਚ ਗਏ, ਆਉਂਦੇ ਹੋਏ ਵੀ ਬੱਸ ਦੇ ਵਿੱਚ ਖੜ੍ਹ ਕੇ ਆਏ ਹਾਂ 3 ਘੰਟੇ, ਲੱਤਾਂ ਦੁਖਣ ਲੱਗ ਗਈਆਂ। ਤੇ ਹੁਣ ਮੇਰਾ ਮਨ ਸੀਗਾ ਵੀ ਆਪਾਂ ਪ੍ਰੈਕਟਿਸ ਕਰਾਂਗੇ, ਪਰ ਮੈਨੂੰ ਨਹੀਂ ਲੱਗਦਾ ਜਿਸ ਹਿਸਾਬ ਨਾਲ ਹਾਲਾਤ ਆ ਸਰੀਰ ਦੇ, ਕਿਉਂਕਿ ਘਰੇ ਜਾ ਕੇ ਮੈਂ ਨਹਾਊਂਗਾ, ਨਹਾ ਧੋ ਕੇ ਫਿਰ ਟਾਈਮ ਹੋ ਜਾਣਾ, 5 ਵੱਜ ਗਿਆ। ਗਰਾਊਂਡ 'ਚ ਬੱਚੇ ਵੀ 7 ਵਜੇ ਤੱਕ ਹੁੰਦੇ ਆ, ਤੇ ਜੇ ਮੈਨੂੰ ਲੱਗਦਾ ਵੀ ਜੇ ਟਾਈਮ ਬਚਿਆ ਤਾਂ ਗਰਾਊਂਡ ਦੇ ਵਿੱਚ ਚੱਲ ਜੂੰਗਾ, ਕਿਉਂਕਿ ਹੁਣ ਜਾ ਕੇ ਮੈਂ ਹਾਲੇ ਨਹਾ ਧੋ ਕੇ ਹਜੇ ਫਿਰ ਬਲੈਕ ਕੌਫੀ ਬਣਾ ਕੇ ਪੀਊਂਗਾ, ਕੱਪੜੇ ਕੁੱਪੜੇ ਚੇਂਜ ਕਰਕੇ ਫਿਰ ਟਾਈਮ ਲੱਗ ਜਾਣਾ। ਸੋ ਦੇਖਦੇ ਹਾਂ ਪ੍ਰੈਕਟਿਸ ਕਰਨ ਜਾਣਾ ਕਿ ਨਹੀਂ ਜਾਣਾ। ਵੈਸੇ ਤਾਂ ਮੇਰਾ ਦਿਲ ਕਰਦਾ ਨਹੀਂ, ਕਿਉਂਕਿ ਯਾਰ ਮੈਂ ਪਹਿਲਾਂ ਹੀ ਬੱਸ ਦੇ ਵਿੱਚ ਨਾ ਬੈਠਾ ਬੈਠਾ ਥੱਕ ਗਿਆ, ਸੋ ਮੈਨੂੰ ਨਹੀਂ ਲੱਗਦਾ। ਸੋ ਹੁਣ ਮੈਂ ਥੋੜ੍ਹਾ ਜਿਹਾ ਸਮਾਨ ਲੈਣਾ ਰਾਮਾ ਮੰਡੀ ਤੋਂ, ਮੈਡੀਕਲ ਸਟੋਰ 'ਤੇ ਜਾ ਕੇ ਉੱਥੋਂ ਥੋੜ੍ਹਾ ਜਿਹਾ ਸਮਾਨ ਲਿਆਉਂਗਾ। ਸਮਾਨ ਲਿਆ ਕੇ ਫਿਰ ਮੈਂ ਜਾਊਂਗਾ ਆਪਣੇ ਘਰ, ਤੇ ਫਿਰ ਨਹਾ ਧੋ ਕੇ ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਾਂਗਾ ਜੀ। ਸੋ ਬਲੌਗ ਦੇ ਨਾਲ ਬਣੇ ਰਹੋ ਜੀ, ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਨੂੰ ਦੱਸਾਂਗਾ ਜੀ। ਸੋ ਹਾਂਜੀ ਦੋਸਤੋ, ਆਪਾਂ ਰਾਮਾ ਮੰਡੀ ਆ ਗਏ, ਹੁਣ ਆਪਾਂ ਘਰ ਜਾਂਦੇ ਪਏ ਹਾਂ। ਬਸ ਆਪਾਂ ਇੱਧਰੋਂ ਦੀ ਨਿਕਲ ਜਾਣਾ ਆਪਣੇ ਘਰ, ਤੇ ਥੋੜ੍ਹਾ ਜਿਹਾ ਆਪਾਂ ਸਮਾਨ ਲੈਣਾ ਰਾਮਾ ਮੰਡੀ ਤੋਂ, ਸਮਾਨ ਲੈ ਕੇ ਨਾਲ ਹੀ ਬਸ ਆਪਾਂ ਚੱਲ ਜਾਣਾ ਆਪਣੇ ਘਰ ਜੀ। ਹਾਂਜੀ ਦੋਸਤੋ, ਆਪਾਂ ਘਰ ਆ ਗਏ ਹਾਂ ਆਪਣੇ, 5 ਵੱਜ ਕੇ 10 ਕੁ ਮਿੰਟ ਹੋ ਗਏ ਆ ਤੇ ਆਪਾਂ ਘਰੇ ਆ ਗਏ ਆ ਰਾਮਾ ਮੰਡੀ ਤੋਂ। ਜੋ ਵੀ ਆਪਾਂ ਸਮਾਨ ਲਿਆਉਣਾ ਸੀਗਾ ਨਾ ਉਹ ਮੈਂ ਲਿਆਂਦਾ। ਤੇ ਹੁਣ ਮੈਂ ਸੋਚ ਰਿਹਾ ਵੀ ਯਾਰ ਮੈਂ ਗਰਾਊਂਡ ਨਾ ਜਾਵਾਂ, ਕਿਉਂਕਿ ਬਹੁਤ ਜ਼ਿਆਦਾ ਥੱਕਿਆ ਹੋਇਆ। ਸਵੇਰੇ ਵੀ ਬੱਸ ਦੇ ਵਿੱਚ ਖੜ੍ਹ ਕੇ ਗਿਆ ਤੇ ਖੜ੍ਹ ਕੇ ਆਇਆ, ਤੇ ਸਰੀਰ ਬਹੁਤ ਜ਼ਿਆਦਾ ਥਕਾਵਟ ਮੰਨਦਾ ਪਿਆ ਵਾ। ਸੋ ਮੈਂ ਸੋਚਿਆ ਵੀ ਅੱਜ ਰੈਸਟ ਕਰ ਲੈਂਦੇ ਹਾਂ, ਕਿਉਂਕਿ ਆਪਾਂ ਦੇਖ ਲਓ ਯਾਰ ਕੱਲ੍ਹ ਰਾਤ ਦਾ ਆਪਾਂ ਡਿਨਰ ਕੀਤਾ ਹੋਇਆ ਵਾ ਤੇ ਹਜੇ ਤੱਕ ਆਪਾਂ ਕੁਛ ਵੀ ਨਹੀਂ ਖਾਧਾ ਹੈਗਾ, ਯਾਨੀ ਕਿ 21-22 ਘੰਟੇ ਦੇ ਕਰੀਬ ਯਾਨੀ ਕਿ ਹੋ ਚੱਲੇ ਆਪਾਂ ਨੂੰ, ਆਪਾਂ ਕੁਛ ਨਹੀਂ ਖਾਧਾ, 21-22 ਘੰਟੇ ਆਪਾਂ ਨੂੰ ਹੋ ਗਏ ਆ। ਤੇ ਮੈਂ ਕਹਿੰਦਾ ਵੀ ਹੁਣ ਕੁਛ ਨਾ, ਮੈਂ ਹੁਣ ਨਹਾ ਕੇ ਪਾਣੀ ਪੀਣ ਲੱਗਾ ਵਾਂ। ਸੋ ਮੈਂ ਸੋਚਦਾ ਵੀ ਹੁਣ ਆਪਾਂ ਨਹਾ ਕੇ ਮੈਂ ਨਾ 3-4 ਅੰਡਿਆਂ ਦਾ ਮੈਂ ਆਮਲੇਟ ਬਣਾ ਲੈਂਦਾ, ਯੈਲੋ ਪਾਰਟ ਕੱਢ ਕੇ ਇਕੱਲਾ, ਤੇ ਹਲਕਾ ਜਿਹਾ ਓਲੀਵ ਆਇਲ ਪਾ ਕੇ ਤੇ ਆਮਲੇਟ ਖਾ ਲੈਂਦੇ ਆਪਾਂ ਹਲਕਾ ਜਿਹਾ, ਤੇ ਨਾਲ ਬਲੈਕ ਕੌਫੀ ਬਣਾ ਕੇ ਪੀ ਲਾਂਗੇ। ਤੇ ਫਿਰ ਉਸ ਤੋਂ ਬਾਅਦ ਮੈਂ ਘੰਟਾ 2 ਘੰਟੇ ਰੈਸਟ ਕਰ ਲੂੰਗਾ, ਥਕਾਵਟ ਜਿਹੀ ਉਤਰ ਜੂਗੀ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਕੰਪਿਊਟਰ 'ਤੇ ਕੰਮ ਕਰੂੰਗਾ, ਫਿਰ ਉਸ ਤੋਂ ਬਾਅਦ ਡਿਨਰ ਕਰਾਂਗੇ ਜੀ। ਸੋ ਇਹ ਮੇਰੀ ਰੂਟੀਨ ਰਹੇਗੀ। ਸੋ ਅਗਲੀ ਜੋ ਵੀ ਅਪਡੇਟ ਹੋਊਗੀ ਜੀ ਮੈਂ ਤੁਹਾਨੂੰ ਦੱਸਦਾ ਰਹਾਂਗਾ, ਤੇ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਦੋਸਤੋ, ਹੁਣ ਆਪਾਂ ਆਮਲੇਟ ਬਣਾਉਂਦੇ ਹਾਂ ਆਪਣੇ ਲਈ, ਪਹਿਲਾਂ ਨਹਾਵਾਂਗੇ ਫਿਰ ਬਣਾਵਾਂਗੇ ਆਪਾਂ ਆਮਲੇਟ ਤੇ ਨਾਲ ਬਲੈਕ ਕੌਫੀ ਬਸ। ਫਿਰ ਉਸ ਤੋਂ ਬਾਅਦ ਘੰਟਾ 2 ਘੰਟੇ ਕਰਾਂਗੇ ਰੈਸਟ, ਤੇ ਰਾਤ ਨੂੰ 8, 8:30 ਵਜੇ ਕਰਾਂਗੇ ਡਿਨਰ, ਤੇ ਠੀਕ 3 ਘੰਟੇ ਬਾਅਦ। ਤੇ ਕਿਉਂਕਿ ਉੱਦਾਂ ਵੀ ਆਪਾਂ ਨੂੰ ਇਹ 21-22 ਘੰਟੇ ਹੋ ਗਏ ਕੁਛ ਖਾਧੇ ਹੋਏ, ਭੁੱਖ ਵੀ ਲੱਗਣ ਲੱਗ ਗਈ ਹੈ ਹਲਕੀ ਹਲਕੀ ਜੀ।
ਸੋ ਕਿਉਂ ਨਾ ਆਪਾਂ ਹੁਣ ਕੁਛ ਖਾ ਲਈਏ, ਕਿਉਂਕਿ ਫਾਸਟਿੰਗ ਤੋਂ ਆਪਣਾ ਜ਼ਿਆਦਾ ਟਾਈਮ ਹੋ ਗਿਆ। ਸੋ ਹਾਂਜੀ ਦੋਸਤੋ, ਹੁਣ ਆਪਾਂ ਨਾ ਆਪਣੇ ਲਈ ਵਾਸਤੇ ਆਪਾਂ ਆਮਲੇਟ ਬਣਾ ਲਈ ਆ। ਤੁਸੀਂ ਦੇਖ ਸਕਦੇ ਹੋ, ਇਹ ਮੈਂ 4 ਅੰਡਿਆਂ ਦੀ ਆਮਲੇਟ ਬਣਾਈ ਆ। ਤੇ ਮੈਂ ਨਾ ਇਹਦੇ ਵਿੱਚ ਤੁਸੀਂ ਦੇਖੋ, ਇਹਦੇ ਵਿੱਚ ਜ਼ਿਆਦਾ ਮੈਂ ਵੈਜੀਟੇਬਲ ਇਹਦੇ ਵਿੱਚ ਮੈਂ ਯੂਜ਼ ਕੀਤੇ ਆ, ਜਿਵੇਂ ਪਿਆਜ਼, ਮਸ਼ਰੂਮ ਤੇ ਸ਼ਿਮਲਾ ਮਿਰਚ ਇਹ ਬਣਾਈ ਆ। ਤੇ ਇਹ ਨੋਨ ਸਟਿੱਕੀ ਉਹ ਮੈਂ ਤਵੇ 'ਤੇ ਬਣਾਏ ਆ ਤੇ ਉਹਦੇ ਉੱਪਰ ਮੈਂ ਹਲਕਾ ਜਿਹਾ ਮਤਲਬ ਵੀ ਓਲੀਵ ਆਇਲ ਮੈਂ ਪਾਇਆ ਸੀ, ਹਲਕਾ ਜਿਹਾ ਬਿਲਕੁਲ। ਤੇ ਆਹ ਮੇਰੀ ਜਿਹੜੀ ਆਮਲੇਟ ਬਣ ਕੇ ਰੈਡੀ ਹੋ ਗਈ ਹੈ। ਤੇ ਨਾਲ ਇਹਦੇ ਆਪਾਂ ਇੱਕ ਬਲੈਕ ਕੌਫੀ ਪੀਵਾਂਗੇ ਇਹਦੇ ਨਾਲ। ਤੇ ਇਹ ਆਪਣੀ meal ਹੋ ਗਈ ਹੈ, ਯਾਨੀ ਕਿ ਆਪਣੀ ਹੁਣ ਫਸਟ meal ਆ ਇਹ ਆਮਲੇਟ ਤੇ ਬਲੈਕ ਕੌਫੀ, ਇਹ ਫਸਟ meal ਆ। ਹੁਣ ਆਪਾਂ 8 ਵਜੇ ਆਪਾਂ ਡਿਨਰ ਕਰਾਂਗੇ ਜੀ। ਸੋ ਹਾਂਜੀ ਦੋਸਤੋ, ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ ਤੇ 8:30 ਵੱਜ ਗਏ ਆ ਤੇ ਹੁਣ ਆਪਾਂ ਡਿਨਰ ਕਰਨ ਲੱਗੇ ਆ। ਇਹ ਜਿਹੜੀ ਆਪਣੀ ਇਹ ਹੈਗੀ ਆ ਸੈਕਿੰਡ meal ਆ ਜੀ ਆਪਣੀ ਇਹ। ਤੇ ਆਪਣੀ ਜਿਹੜੀ ਸੈਕਿੰਡ meal ਆ, ਡਿਨਰ ਦੇ ਵਿੱਚ ਆਪਾਂ ਅੱਜ ਲਿਆ ਜੀ ਸਲਾਦ ਦੀ ਪਲੇਟ, ਜਿਵੇਂ ਆਪਾਂ ਹਰ ਵਾਰ ਸਲਾਦ ਆਪਾਂ ਐਡ ਕਰਦੇ ਹੀ ਕਰਦੇ ਆ। ਤੇ ਇੱਕ ਪਿਆਜ਼ ਲਿਆ ਜੀ ਆਪਾਂ, ਹਾਫ ਖੀਰਾ ਲਿਆ ਵਾ ਤੇ ਥੋੜ੍ਹੀ ਜਿਹੀ ਆਪਾਂ ਗਾਜਰ ਲਈ ਆ ਹਾਫ, ਇੱਕ ਦੋ ਛੋਟੇ ਛੋਟੇ ਪੀਸ ਆਪਾਂ ਚੁਕੰਦਰ ਦੇ ਲਏ ਆ ਜੀ। ਇਹ ਤਾਂ ਹੋ ਗਿਆ ਆਪਣੀ ਸਲਾਦ ਦੀ ਪਲੇਟ ਹੋ ਗਈ ਜੀ। ਤੇ ਨਾਲ ਆਪਾਂ ਇਹਦੇ ਲਏ ਆ ਜੀ ਚਾਰ ਲਏ ਆ ਆਪਾਂ ਬੋਇਲ ਐਗ ਲਏ ਆ ਜੀ। ਆਹ ਦੇਖ ਸਕਦੇ ਤੁਸੀਂ, ਚਾਰ ਆਪਾਂ ਬੋਇਲ ਐਗ ਲਏ। ਜਿਹੜਾ ਇਹਦਾ ਯੈਲੋ ਪਾਰਟ ਆ ਜੀ, ਆਪਾਂ ਇਹਦਾ ਯੈਲੋ ਪਾਰਟ ਕੱਢਤਾ ਜੀ। ਤੇ ਇੱਕ ਕੌਲੀ ਆਪਾਂ ਦਾਲ ਦੀ ਲਈ ਹੈ ਜੀ, ਇੱਕ ਕੌਲੀ ਦਾਲ ਦੀ। ਜਿਹੜੀ ਦਾਲ ਆ ਜੀ, ਇਹ ਬਿਨਾਂ ਤੜਕੇ ਤੋਂ ਬਣਾਈ ਹੈ। ਇਹਦੇ ਵਿੱਚ ਕੋਈ ਤੇਲ ਤੂਲ ਕਿਸੇ ਤਰ੍ਹਾਂ ਦਾ ਨਾ ਓਲੀਵ ਆਇਲ ਪਾਇਆ ਹੈਗਾ, ਨਾ ਘਿਓ ਪਾਇਆ, ਕੁਛ ਵੀ ਨਹੀਂ ਪਾਇਆ ਹੈਗਾ, ਬਿਨਾਂ ਤੜਕੇ ਤੋਂ ਦਾਲ ਬਣਾਈ ਆ। ਤੇ ਆਪਾਂ ਚਾਰ ਅੰਡੇ ਲਏ ਆ, ਇਹਦਾ ਯੈਲੋ ਪਾਰਟ ਕੱਢਤਾ ਤੇ ਇੱਕ ਪਲੇਟ ਜਿਹੜੀ ਆਪਾਂ ਲਈ ਆ ਸਲਾਦ ਦੇ ਲਈ ਆ ਜੀ। ਇਹ ਦੇਖ ਸਕਦੇ ਤੁਸੀਂ, ਇਹ ਆਪਣਾ ਅੱਜ ਦਾ ਡਿਨਰ ਹੈ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਜੋ ਅਸੀਂ ਵਰਕਆਊਟ ਕਰਦੇ ਹਾਂ ਨਾ, ਮੈਂ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਦਿਖਾਉਂਦਾ ਵਾਂ, ਤੁਸੀਂ ਉਹ ਵਰਕਆਊਟ ਵੀ ਕਰ ਸਕਦੇ ਹੋ ਤੇ ਤੁਸੀਂ ਇਹ diet ਨੂੰ ਵੀ ਫੋਲੋ ਕਰ ਸਕਦੇ ਹੋ। ਜੇ ਤੁਸੀਂ ਵਰਕਆਊਟ ਥੋੜ੍ਹਾ ਵੀ ਕਰ ਲਓਗੇ ਨਾ, ਜੇ ਤੁਸੀਂ ਇਹ diet ਨੂੰ ਤੁਸੀਂ ਫੋਲੋ ਕਰ ਲਓਗੇ ਤਾਂ ਵੀ ਤੁਹਾਡਾ ਬਹੁਤ ਜ਼ਿਆਦਾ weight ਘੱਟ ਜਾਏਗਾ। ਸੋ ਦੋਸਤੋ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਸੋ ਮਿਲਦੇ ਹਾਂ ਸਵੇਰੇ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਨਾਈਟ।